ਇਹ ਸੱਟ ਕਿਵੇਂ ਲੱਗੀ ਤੁਹਾਡੇ?
ਇਹ ਆਪਾਂ ਪਾਣੀ 'ਚ ਭੱਜਣ ਲੱਗੇ ਹਾਂ ਤੇ ਗਲੀ ਦੇ ਵਿੱਚ ਡਿੱਗ ਗਈ। 2 ਘੰਟੇ ਬੈਠੀ ਰਹੀ ਪਾਣੀ ਦੇ ਵਿੱਚ ਤੇ ਸੱਟ ਲੱਗ ਗਈ ਦੀ।
ਸੱਟ ਲੱਗਣ ਤੋਂ ਬਾਅਦ ਪਾਣੀ ਵਿੱਚ ਬੈਠੇ ਰਹੇ?
ਹਾਂਜੀ, ਉਸ ਤੋਂ ਬਾਅਦ ਉੱਠੇ ਦੇ ਸੀ ਤੇ ਫਿਰ ਉਹਨਾਂ ਨੂੰ ਮੈਂ ਬਾਅਦ ਚੀਕਾਂ ਮਾਰੀਆਂ ਤੇ ਫਿਰ ਘਰਦਿਆਂ ਨੂੰ ਪਤਾ ਲੱਗਾ ਸੀ, ਫਿਰ ਪਾਪਾ ਆਏ ਦੇ ਸੀ।
ਕੀ ਹਾਲਾਤ ਸੀ ਉਦੋਂ ਮੌਕੇ ਤੇ ਜਦੋਂ ਪਾਣੀ ਆਇਆ?
ਉਦੋਂ ਤੇ ਸਾਨੂੰ ਮਾਂ ਹੀ ਪਤਾ ਲੱਗਾ ਕਿ ਪਾਣੀ ਆਇਆ ਤੇ ਫਿਰ ਆਪਾਂ ਬਹੁਤ ਜਲਦੀ ਨਾਲ ਕਿ ਆਪਣੀ ਜਾਨ ਬਚਾ ਕੇ ਭੱਜੇ ਸੀ ਇੱਥੋਂ।
ਘਰ ਦਾ ਆਪਾਂ ਦੇਖ ਰਹੇ ਬੜਾ ਬੁਰਾ ਹਾਲ ਆ, ਦਰੇਰਾਂ ਆ ਗਈਆਂ।
ਹਾਂਜੀ, ਬਹੁਤ ਤਰੇੜਾਂ ਆਈਆਂ, ਨਾਲੇ ਕੋਠੇ ਚੋਂਦੇ ਵੀ ਆ ਤੇ ਬਹੁਤ ਗਰੀਬੀ ਦੀ ਆ।
ਡਰ ਲੱਗਦਾ ਜਦੋਂ ਰਾਤ ਬਾਰਿਸ਼ ਆਉਂਦੀ ਹੈ, ਕਿਉਂਕਿ ਤਰੇਰਾਂ ਤੇ ਆਈਆਂ ਹੋਈਆਂ ਮਕਾਨ 'ਚ?
ਹਾਂਜੀ, ਸਾਰਾ ਸਮਾਨ ਗਿੱਲਾ ਹੋ ਜਾਂਦਾ ਆ, ਰਾਤ ਨੂੰ ਬਹੁਤ ਜ਼ਿਆਦਾ ਬਾਰਿਸ਼ ਹੁੰਦੀ ਆ ਤੇ ਬਾਲੇ ਡਿੱਗਣ ਦਾ ਵੀ ਖਤਰਾ ਆ ਤੇ ਛੱਤਾਂ ਫਟਣ ਦੀਆਂ ਉੱਪਰੋਂ।
ਸੱਟ ਪੈਰ ਦਾ ਕੀ ਹਾਲ ਆ ਹੁਣ?
ਪੈਰ ਦਾ ਠੀਕ ਆ, 21 ਟਾਂਕੇ ਲੱਗੇ ਦੇ ਨੇ ਤੇ ਰੋਜ਼ ਟੀਕੇ ਲੱਗਦੇ, ਪੱਟੀ ਹੁੰਦੀ ਪਈ ਆ।
ਇਹ ਫਿਸਲੇ ਤੁਸੀਂ ਉਦੋਂ ਜਦੋਂ ਪਾਣੀ ਆਇਆ ਤੇ ਜਾਨ ਬਚਾ ਕੇ ਭੱਜ ਗਏ?
ਹਾਂਜੀ, ਉਰੋਂ ਅੱਡੀ ਲੱਥ ਗਈ ਦੀ ਸੀ ਤੇ ਹੱਡੀ ਲੱਭਣ ਡੈ ਪਈ ਸੀ।
ਬਹੁਤ ਜ਼ਿਆਦਾ ਸੱਟ ਲੱਗ ਗਈ?
ਹਾਂਜੀ, ਬਹੁਤ ਜ਼ਿਆਦਾ ਸੱਟ ਲੱਗੀ ਕਿ ਹੱਡੀ ਵੀ ਲੱਭਣ ਡੈ ਪਈ ਸੀ।
ਰਾਤ ਨੂੰ ਤੇ ਡਾਕਟਰ ਵੀ ਨਹੀਂ ਮਿਲਿਆ ਹੋਣਾ ਕੋਈ ਫਿਰ ਉਸ ਸਮੇਂ?
ਨਹੀਂ ਨਹੀਂ, ਫਿਰ ਰਾਤ ਨੂੰ ਕੋਈ ਪੱਟੀ ਕਰ ਲਈ ਸੀ, ਇੱਦਾਂ ਹੀ ਬੰਨ੍ਹ ਲਈ ਸੀ ਤੇ ਫਿਰ ਦਿਨੇ ਗਏ ਸੀ ਹੋਸਪਿਟਲ, ਸਰਕਾਰੀ ਹੋਸਪਿਟਲ।
ਹੁਣ ਘਰ ਦਾ ਕੀ ਹਾਲਾਤ ਆ? ਆਪਾਂ ਵੇਖ ਰਹੇ ਬਾਪੂ ਜੀ ਵੀ ਮਤਲਬ ਬਜ਼ੁਰਗ ਨੇ।
ਹਾਂਜੀ, ਹੁਣ ਘਰ ਦਾ ਹਾਲਾਤ ਬਹੁਤ ਮਾੜਾ ਆ ਕਿਉਂਕਿ ਬਾਹਰੋਂ ਚੀਜ਼ਾਂ ਦੀ ਬਹੁਤ ਲੋੜ ਆ ਤੇ ਇੱਦਾਂ ਸਮਾਨ ਵੀ ਬਹੁਤ ਖਰਾਬ ਹੋ ਗਿਆ ਘਰ ਦਾ।
ਇਨਵੇਟਰ ਵਗੈਰਾ ਸਾਰਾ?
ਹਾਂਜੀ, ਸਾਰਾ ਕੁਝ ਹੀ, ਤੇ ਸਾਡੀਆਂ ਪੇਟੀਆਂ ਵੀ ਉੱਧਰ ਖਰਾਬ ਹੋ ਗਈਆਂ ਦੀਆਂ ਆ, ਸਮਾਨ ਸਾਰਾ ਹੀ।
ਤਾਂ ਫਿਰ ਕਿਵੇਂ ਚੱਲਦਾ?
ਗੁਜ਼ਾਰਾ ਇੱਦਾਂ ਹੀ ਮਾੜਾ ਮੋਟਾ ਚੱਲਦਾ ਪਿਆ ਜੇ।
ਦੋਸਤੋ, ਜਿੱਥੇ ਆਪਾਂ ਦੇਖ ਰਹੇ ਹਾਂ ਪੰਜਾਬੀ ਇੰਡਸਟਰੀ ਜਾਂ ਫਿਰ ਜਿਹੜੇ ਸੰਸਥਾਵਾਂ ਵਾਲੇ ਲੋਕ ਨੇ ਬਹੁਤ ਸੇਵਾ ਕਰ ਰਹੇ ਨੇ, ਬੜੀ ਵਧੀਆ ਗੱਲ ਆ, ਪਰ ਇਹਨਾਂ ਪਰਿਵਾਰਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਆ। ਭੈਣ, ਪਿੰਡ ਕਿਹੜਾ ਹੈ?
ਇਹ ਪਿੰਡ ਸਾਧਾਂ ਵਾਲੀ।
ਸੋ ਜਦੋਂ ਪਾਣੀ ਆਇਆ ਸੀ ਉਸ ਸਮੇਂ ਜਾਨ ਬਚਾ ਕੇ ਭੱਜਣ ਦੀ ਕੋਸ਼ਿਸ਼ ਦੌਰਾਨ ਇਹਨਾਂ ਦੇ ਪੈਰ ਤੇ ਸੱਟ ਲੱਗ ਗਈ ਤੇ 21 ਟਾਂਕੇ ਲੱਗੇ ਆ ਤੇ ਰਾਤ ਨੂੰ ਕੋਈ ਡਾਕਟਰ ਵੀ ਅਵੇਲੇਬਲ ਨਹੀਂ ਹੈਗਾ ਸੀ ਤੇ ਥੋੜਾ ਬਹੁਤਾ ਪੱਟੀ ਵਗੈਰਾ ਕਰਕੇ ਰਾਤ ਇਹਨਾਂ ਨੇ ਬੜੀ ਮੁਸ਼ਕਲ ਗੁਜ਼ਾਰੀ।